ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਪਿੱਛੇ ਜਿਹੇ ਇੱਕ ਬਹੁਤ ਵੱਡੀ ਨਿਊਜ਼ ਆਈ ਆ ਬੰਗਾਲ ਤੋਂ। ਇੱਕ ਡਾਕਟਰ ਲੜਕੀ ਸੀਗੀ, ਉਹ ਮਤਲਬ ਡਾਕਟਰ ਬਣਨ ਜਾ ਰਹੀ ਸੀਗੀ, ਸਟੂਡੈਂਟ ਸੀਗੀ, ਥੋੜੀ ਦੇਰ 'ਚ ਉਹਨੇ ਡਾਕਟਰ ਬਣ ਜਾਣਾ ਸੀ। ਉਹ ਤਾਂ ਬਹੁਤ ਬੁਰੀ ਤਰ੍ਹਾਂ ਦੇ ਨਾਲ ਰਾਤ ਨੂੰ ਰੇਪ ਹੁੰਦਾ ਤੇ ਉਸ ਤੋਂ ਬਾਅਦ ਮਰਡਰ ਹੁੰਦਾ, ਤੇ ਹਾਲੇ ਵੀ ਉਹ ਸਭ ਕੁਝ ਚੱਲ ਰਿਹਾ ਉਸੇ ਤਰ੍ਹਾਂ ਹੀ, ਦੋਸ਼ੀਆਂ ਨੂੰ ਦੇਖਿਆ ਜਾ ਰਿਹਾ। ਤੇ ਗੱਲ ਉਹੀ ਆ ਕਿ ਜਿਵੇਂ ਹਿੰਦੀ ਦੀ ਕਹਾਵਤ ਆ ਕਿ ਬਾਤ ਨਿਕਲੀ ਤਾਂ ਦੂਰ ਤੱਕ ਜਾਏਗੀ। ਹੁਣ ਗੱਲ ਨਿਕਲੀ ਆ ਤਾਂ ਫਿਰ ਦੂਰ ਤੱਕ ਜਾਂਦੀਆਂ ਗੱਲਾਂ। ਬਹੁਤ ਸਾਰੀਆਂ ਚੀਜ਼ਾਂ, ਕਰਪਸ਼ਨ ਆ, ਹੋਰ ਸਭ ਕੁਝ ਹੈਗਾ ਜਿਹੜਾ ਉਸ ਤਰ੍ਹਾਂ ਚੱਲਦਾ ਰਹਿੰਦਾ। ਉਹ ਜਦੋਂ ਤੱਕ ਉਹਦੇ ਤੇ ਕਿਸੇ ਛੋਟੀ ਘਟਨਾ ਕਰਕੇ ਧਿਆਨ ਨਹੀਂ ਜਾਂਦਾ, ਉਦੋਂ ਤੱਕ ਉਹ ਚੀਜ਼ ਉਵੇਂ ਚੱਲੀ ਜਾਂਦੀਆਂ। ਫਾਈਨਲੀ ਕੁਝ ਵੱਡਾ ਹੁੰਦਾ, ਉਸ ਤੋਂ ਬਾਅਦ ਅਥਾਰਟੀਜ਼ ਦਾ, ਪੁਲਿਸ ਦਾ ਧਿਆਨ ਜਾਂਦਾ ਤੇ ਫਿਰ ਹੋਰ ਬਹੁਤ ਕੁਝ ਥੱਲਿਓਂ ਨਿਕਲਦਾ ਉੱਥੋਂ। ਉਹੀ ਚੀਜ਼ ਇੱਥੇ ਹੋ ਰਹੀ ਆ ਉਸ ਹਸਪੀਟਲ ਦੇ ਨਾਲ। ਬਹੁਤ ਹੀ ਵੱਡੀ ਖਬਰ ਹੈਗੀ ਆ, ਬਹੁਤ ਸਾਰੀਆਂ ਰਿਪੋਰਟਸ ਆ ਰਹੀਆਂ, ਕਿਉਂਕਿ ਸੀਬੀਆਈ ਕੋਲ ਇਨਕੁਆਇਰੀ ਹੈਗੀ ਆ ਹੁਣ ਇਸ ਹਸਪੀਟਲ ਦੀ। ਆਰਜੀ ਕਰ ਹਸਪੀਟਲ ਹੈਗਾ ਇਹ। ਤੇ ਇੱਕ ਤਾਂ ਜੋ ਉਹਨਾਂ ਦੀ ਰਿਪੋਰਟ ਆ ਸੀਬੀਆਈ ਦੀ, ਉਹਨਾਂ ਦੇ ਆਪਣੇ ਸੋਰਸਸ ਦੀ, ਤੇ ਉਹ ਇਹ ਹੈਗੀ ਆ ਕਿ 2021 ਤੋਂ ਬਾਅਦ, ਅਸਲ ਦੇ ਵਿੱਚ ਇਹ ਬਹੁਤ ਜਗ੍ਹਾ ਦੇ ਉੱਪਰ ਇਹ ਚੀਜ਼ਾਂ ਹੋਈਆਂ ਨੇ, ਕੋਵਿਡ ਦੇ ਟਾਈਮ ਇਹ ਸਭ ਕੁਝ ਸਟਾਰਟ ਹੋਇਆ, ਤੇ ਉਹ ਇਹ ਹੈਗੀ ਆ ਕਿ 2020 2021 ਤੋਂ ਬਾਅਦ ਇਸ ਹਸਪੀਟਲ ਦੇ ਵਿੱਚੋਂ ਹਰ ਸਾਲ 70 ਤੋਂ 80 ਬਾਡੀਜ਼ ਜਿਹੜੀਆਂ ਨੇ ਉਹ ਵੈਸੇ ਹੀ ਮਿਸਿੰਗ ਹੋ ਜਾਂਦੀਆਂ। ਕਿਸੇ ਵੀ ਹਸਪੀਟਲ ਦੇ ਵਿੱਚ ਜਦੋਂ ਵੀ ਕੋਈ ਡੈੱਡ ਬਾਡੀ ਜਾਂਦੀ ਆ, ਕੋਈ ਲਾਸ਼ ਜਾਂਦੀ ਆ, ਉਹ ਪ੍ਰੋਪਰ ਰਜਿਸਟਰਡ ਹੁੰਦੀ ਆ, ਲਿਖਿਆ ਜਾਂਦਾ ਵਾ ਤੇ ਕਿ ਹਰ ਚੀਜ਼ ਰਿਕਾਰਡ ਦੇ ਵਿੱਚ ਹੁੰਦੀ ਹੈ। ਜੇ ਨਾਮ, ਐਡਰੈਸ, ਪਤਾ ਸਭ ਕੁਝ ਹੋਵੇ, ਉਹ ਲਿਖਿਆ ਜਾਂਦਾ। ਜੇ ਅਣਪਛਾਤੀ ਬੋਡੀ ਹੋਵੇ, ਕੋਈ ਬਦਕਿਸਮਤ ਇਹੋ ਜਿਹਾ ਬੰਦਾ ਹੋਵੇ, ਕਈ ਵਾਰੀ ਐਕਸੀਡੈਂਟ 'ਚ ਡੈਥ ਹੁੰਦੀ ਹੈ ਜਾਂ ਹੋਰ ਤਰ੍ਹਾਂ ਨਾਲ, ਤਾਂ ਵੈਸੇ ਉਹਦਾ ਰੈਕੋਰਡ ਲਿਖਿਆ ਜਾਂਦਾ, ਹਾਈਟ, ਰੰਗ, ਭਾਰ, ਜੋ ਵੀ ਹੈਗਾ। ਇੱਥੇ ਪਹਿਲੀ ਪ੍ਰੈਕਟਿਸ ਜਿਹੜੀ ਇਹਨਾਂ ਨੇ ਦੇਖੀ ਆ ਖਰਾਬ, ਉਹ ਇਹ ਸੀਗੀ ਕਿ ਜਿੰਨੀਆਂ ਵੀ ਡੈੱਡ ਬੋਡੀਜ਼ ਨੇ ਉਹਨਾਂ ਚੋਂ ਬਹੁਤ ਸਾਰੀਆਂ ਦਾ ਕੋਈ ਰਿਕਾਰਡ ਹੀ ਨਹੀਂ ਰੱਖਿਆ ਗਿਆ, ਤੇ ਹਰ ਸਾਲ 70 ਤੋਂ 80 ਬੋਡੀਜ਼ ਇਹੋ ਜਿਹੀਆਂ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹ ਜਾਂਦੀਆਂ ਕਿੱਥੇ ਆ, ਜਾਣੀਆਂ ਕਿੱਥੇ ਆ। ਇਹ ਆਪਾਂ ਨੂੰ ਥੋੜੀ ਆਈਡੀਆ ਹੋ ਜਾਂਦਾ ਕਿੱਥੇ ਆ। ਉਹਨਾਂ ਨੂੰ ਵੇਚਿਆ ਜਾਂਦਾ, ਉਹਨਾਂ ਦੇ ਅੰਗਾਂ ਨੂੰ ਵੇਚਿਆ ਜਾਂਦਾ। ਬਹੁਤ ਬੋਡੀਜ਼ ਦੇ ਨਾਲ ਇਸ ਤਰ੍ਹਾਂ ਹੋਇਆ ਕਿ ਸਕੈਲੇਟਨ ਨੂੰ ਅੱਡ ਕੀਤਾ ਗਿਆ, ਜਿਹੜੀਆਂ ਅੰਦਰਲੀਆਂ ਹੱਡੀਆਂ ਨੂੰ ਅੱਡ ਕੀਤਾ ਗਿਆ, ਅੰਗਾਂ ਨੂੰ ਅੱਡ ਕੀਤਾ ਗਿਆ। ਮਤਲਬ ਕਿਸੇ ਟਾਈਮ ਉਹ ਕੋਈ ਜਿਉਂਦਾ ਜਾਗਦਾ ਇਨਸਾਨ ਹੋ, ਕਿਸੇ ਦਾ ਰਿਸ਼ਤੇਦਾਰ ਹੋ, ਕਿਸੇ ਦੀ ਧੀ, ਕਿਸੇ ਦਾ ਪੁੱਤ, ਕਿਸੇ ਦਾ ਕੋਈ ਹੋਊਗਾ, ਕੋਈ ਉਹਨੂੰ ਪਿਆਰ ਕਰਨ ਵਾਲਾ ਹੋਊਗਾ, ਤੇ ਮਤਲਬ ਇਸ ਤਰ੍ਹਾਂ। ਪਰ ਇੱਕ ਇਨਸਾਨ ਦੀ ਮੌਤ ਤੋਂ ਬਾਅਦ ਉਹ ਜਿਵੇਂ ਦੁਕਾਨਾਂ ਦੇ ਵਿੱਚ ਚੀਜ਼ਾਂ ਵਿਕਦੀਆਂ ਨੇ, ਉਹ ਬੰਦੇ ਦੇ ਅੱਡ ਅੱਡ ਸਰੀਰ ਦੇ ਟੁਕੜਿਆਂ ਨੂੰ ਅਲੱਗ-ਅਲੱਗ ਕਰਕੇ ਇਸ ਤਰ੍ਹਾਂ ਨਾਲ ਵੇਚਿਆ ਗਿਆ। ਇਹ ਇਸ ਹਸਪੀਟਲ ਦੇ ਵਿੱਚੋਂ ਪਤਾ ਲੱਗਿਆ ਵਾ, ਜਿਹਨੂੰ ਇੰਗਲਿਸ਼ ਕਹਿੰਦੇ ਪੈਂਡੋਰਾ ਬਾਕਸ ਓਪਨ ਹੋ ਗਿਆ ਉਸ ਤੋਂ ਬਾਅਦ, ਕਿ ਮਤਲਬ ਕਿ ਇੱਕ ਛੋਟਾ ਇਨਸੀਡੈਂਟ ਤੋਂ ਅੱਗੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਹੋ ਰਹੀਆਂ ਸੀ ਗਲਤ, ਉਹ ਨਿਕਲੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਹੈਗੀ ਆ।
ਪਰ ਦੂਸਰੀ ਜਿਹੜੀ ਸਭ ਤੋਂ ਵੱਡੀ ਹੈਗੀ ਆ, ਉਹ ਇਹ ਆ ਜਿਹੜੀ ਕਿ ਪ੍ਰੋਬਲਮ ਆ, ਕਿਉਂਕਿ ਜਿਹੜੀ ਕੋਈ ਵੀ ਡੈੱਡ ਬੋਡੀ ਆ, ਉਹ ਤੁਸੀਂ ਇਸ ਤਰ੍ਹਾਂ ਨਹੀਂ ਰੱਖ ਸਕਦੇ। ਜਿਉਂਦਾ ਸਰੀਰ ਆ ਉਹ ਤਾਂ, ਕਿਉਂਕਿ ਸੈੱਲ ਜਿਉਂਦੇ ਆ, ਆਪਾਂ ਗਲਾਂ ਸੜਾਂਗੇ ਨਹੀਂ, ਪਰ ਲਾਸ਼ ਆ, ਸੈੱਲ ਮਰ ਜਾਂਦੇ ਆ ਤੇ ਬੋਡੀ ਗਲਣੀ ਸ਼ੁਰੂ ਹੁੰਦੀ ਆ। ਤਾਂ ਹਸਪੀਟਲ 'ਚ ਜਿੱਥੇ ਵੀ ਰੱਖਿਆ ਜਾਂਦਾ, ਉਹ ਕੋਲਡ ਕੇਸਸ ਹੁੰਦੇ ਆ, ਉੱਥੇ ਰੱਖੇ ਜਾਂਦੇ ਆ। ਤੇ ਹਸਪੀਟਲਸ ਦਾ ਇੱਕ ਅਸੂਲ ਹੁੰਦਾ, 7 ਵਜੇ ਤੋਂ ਬਾਅਦ ਜਿਹੜੇ ਉਹ ਕਮਰੇ ਹੁੰਦੇ ਆ ਜਿੱਥੇ ਬੋਡੀਜ਼ ਰੱਖੀਆਂ ਜਾਂਦੀਆਂ ਨੇ, ਉਹ ਬਿਲਕੁਲ ਬੰਦ ਹੋ ਜਾਂਦੇ ਆ, ਉਹਨਾਂ ਨੂੰ ਜਿੰਦੇ ਲਾ ਦਿੱਤੇ ਜਾਂਦੇ ਆ ਤੇ ਉਹਦੀ ਚਾਬੀ ਸਿਰਫ ਇੱਕ ਇਨਸਾਨ ਕੋਲ ਹੁੰਦੀ ਆ, ਉਹ ਹੁੰਦਾ ਪੂਰੇ ਡਿਪਾਰਟਮੈਂਟ ਦਾ ਜਿਹੜਾ ਹੈੱਡ ਆ। ਹੋਰ ਕਿਸੇ ਨੂੰ ਉਸ ਤੋਂ ਬਾਅਦ ਉਹਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਹੁੰਦੀ। ਤੇ ਪਰ ਇੱਥੇ ਇਸ ਹਸਪੀਟਲ ਦੇ ਵਿੱਚ ਜਿੱਥੇ ਉਸ ਲੜਕੀ ਦੇ ਨਾਲ ਰੇਪ ਹੋ ਕੇ ਇੰਨਾ ਬਰੂਟਲੀ ਤੇ ਬਾਅਦ ਚੋਂ ਮਰਡਰ ਹੁੰਦਾ, ਉੱਥੇ ਇਸ ਤਰ੍ਹਾਂ ਦਾ ਕੋਈ ਪ੍ਰੋਟੋਕੋਲ ਫੋਲੋ ਨਹੀਂ ਕੀਤਾ ਗਿਆ। ਰਾਤ ਤੱਕ ਉਹ ਜਿਹੜਾ ਮੁਰਦਾ ਘਰ ਆ, ਉਸ ਤਰ੍ਹਾਂ ਹੀ ਖੁੱਲ੍ਹਾ ਰਹਿੰਦਾ। ਇਹ ਉਹਨਾਂ ਦੀ ਰਿਪੋਰਟ ਦੇ ਵਿੱਚ ਆ, ਬਹੁਤ ਸਾਰੇ ਲੋਕਾਂ ਨੇ ਹਸਪੀਟਲ ਦੇ ਅੰਦਰ ਦਿਆਂ ਨੇ ਚੀਜ਼ਾਂ ਦੱਸੀਆਂ ਨੇ ਉਸ ਤੋਂ ਬਾਅਦ ਦੇ ਵਿੱਚ। ਤੇ ਰਾਤ ਨੂੰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਮੁਰਦਾ ਘਰ ਦੇ ਅੰਦਰ ਜਾਂਦੇ ਰਹਿੰਦੇ ਆ। ਹੁਣ ਤੁਸੀਂ ਇੱਥੇ ਇਹ ਵੀ ਕਹਿ ਸਕਦੇ ਹੋ ਕਿ ਠੀਕ ਆ, ਚੱਲ ਲਾਸ਼ਾਂ ਨੇ ਤੇ ਜੇ ਜਾਂਦੇ ਵੀ ਆ ਤਾਂ ਕੀ ਹੈਗਾ। ਨਹੀਂ, ਇੱਥੇ ਇੱਕ ਬਹੁਤ ਵੱਡੀ ਗੜਬੜ ਹੋ ਰਹੀ ਆ। ਇਹਨੂੰ ਇੰਗਲਿਸ਼ ਦੇ ਵਿੱਚ ਇਹਦਾ ਨਾਮ ਦਿੱਤਾ ਜਾਂਦਾ ਨੈਕਰੋਫੀਲੀਆ। ਨੈਕਰੋਫੀਲੀਆ ਪੰਜਾਬੀ 'ਚ ਤਰਜਮਾ ਕਰੀਏ ਤਾਂ ਇਹ ਹੁੰਦਾ ਕਿ ਲਾਸ਼ਾਂ ਦੇ ਨਾਲ, ਮੁਰਦਾ ਸਰੀਰ ਦੇ ਨਾਲ ਜਿਸਮਾਨੀ ਸੰਬੰਧ ਬਣਾਉਣੇ, ਉਹਨਾਂ ਦੇ ਨਾਲ ਸੈਕਸ ਕਰਨਾ, ਇਹਨੂੰ ਨੈਕਰੋਫੀਲੀਆ ਬੋਲਿਆ ਜਾਂਦਾ। ਤੇ ਇਹ ਬਹੁਤ ਵੱਡੀ ਇੱਕ ਪ੍ਰੋਬਲਮ ਹੈਗੀ ਆ। ਹਿੰਦੂ ਧਰਮ ਤੇ ਸਿੱਖ ਧਰਮ ਦੇ ਵਿੱਚ ਇਹ ਆ ਕਿ ਮੁਰਦਾ ਸਰੀਰ ਨੂੰ ਆਪਾਂ ਅਗਨੀ ਹਵਾਲੇ ਕਰ ਦਿੰਦੇ ਆ, ਤੇ ਪਰ ਮੁਸਲਮਾਨ ਧਰਮ ਤੇ ਕ੍ਰਿਸਚੀਅਨ ਧਰਮ ਦੇ ਵਿੱਚ ਉਸ ਤੋਂ ਬਾਅਦ ਕਬਰ ਹੁੰਦੀ ਆ। ਤੇ ਬਹੁਤ ਸਾਰੇ ਇਹੋ ਜਿਹੇ ਦੇਸ਼ ਨੇ ਜਿੱਥੇ ਇਹ ਪ੍ਰੋਬਲਮ ਹੈਗੀ ਆ, ਜਿੱਥੇ ਹਰ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ। ਮੈਂ ਕੋਈ ਇਸ ਤਰ੍ਹਾਂ ਕਿਸੇ ਨੂੰ ਵੀ ਬਲੇਮ ਨਹੀਂ ਕਰਦਾ, ਪਰ ਕੁਝ ਲੋਕ ਇਹੋ ਜਿਹੇ ਹੁੰਦੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਇੱਕ ਮੁਰਦਾ ਉੱਥੇ ਪਿਆ ਵਾ, ਤਾਂ ਇਹੋ ਜਿਹੇ ਇਨਸੀਡੈਂਟ ਬਹੁਤ ਹੁੰਦੇ ਆ ਕਿ ਜਦੋਂ ਹੀ ਕਿਸੇ ਔਰਤ ਨੂੰ ਦਫਨਾਇਆ ਜਾਂਦਾ ਤਾਂ ਰਾਤ ਨੂੰ ਉਹਨੂੰ ਕਬਰ ਦੇ ਵਿੱਚੋਂ ਕੱਢਿਆ ਜਾਂਦਾ, ਕਿਉਂਕਿ ਹਾਲੇ ਉਹ ਜਿਹੜੀ ਫਲੈਸ਼ ਆ ਉਹ ਗਲੀ ਸੜੀ ਨਹੀਂ ਹੈਗੀ, ਉਹ ਇੱਕ ਨਾਰਮਲ ਸਰੀਰ ਹੈਗਾ, ਤੇ ਉਸ ਤੋਂ ਬਾਅਦ ਉਹਦੇ ਨਾਲ ਜਿਸਮਾਨੀ ਸੰਬੰਧ ਬਣਾਏ ਜਾਂਦੇ ਆ। ਬਹੁਤ ਸਾਰੀਆਂ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਬਹੁਤ ਸਾਰੇ ਇਹੋ ਜਿਹੇ ਮੁਜਰਮ ਨੇ। ਤੇ ਇੱਥੇ ਇਸ ਕੇਸ ਦੇ ਵਿੱਚ ਵੀ ਇਹ ਸਭ ਕੁਝ ਹੁੰਦਾ, ਕਿਉਂਕਿ ਜਿਹੜਾ ਉਹ ਇਨਸਾਨ ਫੜਿਆ ਗਿਆ ਸੀਗਾ ਉਸ ਕੇਸ ਦੇ ਵਿੱਚ, ਜਿਹਦਾ ਨਾਮ ਸੀ ਸੰਜੇ, ਹੁਣ ਉਹਨੂੰ ਕੀ ਕਿਹਾ ਜਾਂਦਾ ਸੀ, ਕੀ ਜੌਬ ਸੀ ਉਹਦੀ ਉੱਥੇ? ਉਹ ਵਲੰਟੀਅਰ ਸੀਗਾ, ਉਹ ਪੁਲਿਸ ਲਈ ਵਲੰਟੀਅਰਿੰਗ ਕਰਦਾ ਸੀ ਤੇ ਉਸ ਹਸਪੀਟਲ ਦੇ ਵਿੱਚ ਪੁਲਿਸ ਵੱਲੋਂ ਤੈਨਾਤ ਸੀਗਾ। ਉੱਥੋਂ ਦੇ ਬਹੁਤ ਸਾਰੇ ਲੋਕ ਇਹ ਦੱਸਦੇ ਆ, ਸਪੈਸ਼ਲੀ ਦਰਜਾ 4 ਕਰਮਚਾਰੀਆਂ ਨੇ CBI ਨੂੰ ਇਹ ਦੱਸਿਆ ਕਿ ਇਹ ਸੰਜੇ ਇੱਥੇ ਇਕੱਲਾ ਨਹੀਂ, ਇਹੋ ਜਿਹੇ ਬਹੁਤ ਸਾਰੇ ਵਲੰਟੀਅਰ ਹੋਰ ਸੀਗੇ। ਤੇ ਇਹ ਸਾਰੇ ਦੇ ਸਾਰੇ, ਕਿਉਂਕਿ ਇੱਕ ਤਾਂ ਇਹਨਾਂ ਨੂੰ ਪੁਲਿਸ ਦੀ ਬੈਕ ਸੀਗੀ, ਰਾਤ ਨੂੰ ਵੀ ਉਸ ਮੁਰਦਾ ਘਰ ਦੇ ਵਿੱਚ ਜਾਂਦੇ ਸੀ। ਜਾਣ ਤੋਂ ਬਾਅਦ ਉੱਥੇ ਜਾ ਕੇ ਜਿਹੜੀ ਵੀ ਕੋਈ ਫਰੈਸ਼ ਡੈੱਡ ਬੋਡੀ ਆਈ ਹੁੰਦੀ ਸੀ ਕਿਸੇ ਵੀ ਮਹਿਲਾ ਦੀ, ਕਿਸੇ ਔਰਤ ਦੀ, ਇਹ ਉਹਦੇ ਨਾਲ ਸੈਕਸ ਕਰਦੇ ਸੀ ਤੇ ਉਹਨੂੰ ਵੀਡੀਓ ਬਣਾਉਂਦੇ ਸੀ। ਇਹ ਸਭ ਕੁਝ ਸਭ ਤੋਂ ਪਹਿਲਾਂ ਕਦੋਂ ਪਤਾ ਲੱਗਿਆ? ਜਦੋਂ ਉਸ ਸੰਜੇ ਦਾ ਫੋਨ ਪੁਲਿਸ ਵਾਲਿਆਂ ਨੇ ਬਾਅਦ ਦੇ ਵਿੱਚ ਫੜਿਆ ਤੇ ਉਹਦੇ ਵਿੱਚੋਂ ਕਹਿੰਦੇ ਹਜ਼ਾਰਾਂ ਦੇ ਵਿੱਚ ਵੀਡੀਓ ਕਲਿੱਪਿੰਗ ਮਿਲੀਆਂ ਨੇ ਇਸ ਤਰ੍ਹਾਂ ਦੀਆਂ। ਤੇ ਇੰਡੀਆ ਦੇ ਵਿੱਚ ਵੈਸੇ ਵੀ ਨੈਕਰੋਫਿਲੀਆ, ਕੱਲੇ ਇੰਡੀਆ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਇਹ ਬੈਨ ਹੈ, ਇਹਦੀ ਸਖਤ ਸਜ਼ਾ ਵਾ ਕਾਨੂੰਨਨ, ਕਿਉਂਕਿ ਅਧਿਕਾਰ ਜਾਂ ਇੱਜ਼ਤ ਜਿਹੜੀ ਹੁੰਦੀ ਆ ਉਹ ਸਿਰਫ ਜਿਉਂਦੇ ਬੰਦੇ ਦੀ ਨਹੀਂ ਹੈਗੀ, ਮਰਨ ਤੋਂ ਬਾਅਦ ਵੀ ਉਹਦੀ ਜਿਹੜੀ ਮਰਿਆਦਾ, ਉਹਦੀ ਇੱਜ਼ਤ ਆ, ਉਹ ਕਾਇਮ ਰਹਿੰਦੀ ਆ। ਤੇ ਪਰ ਇੱਥੇ ਇਹ ਲੋਕ ਆ ਇਸ ਸਰੀਰ ਨਾਲ ਜਿਹੜਾ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕਦਾ ਤੇ ਉਹਦੇ ਨਾਲ ਇਹ ਸਭ ਕੁਝ ਕਰਦੇ ਆ। ਉਸ ਤੋਂ ਅੱਗੇ ਇਹ ਚੀਜ਼ ਆ, ਇਹ ਇਸ ਤਰ੍ਹਾਂ ਦੇ ਮਤਲਬ ਲੋਕ ਹੁੰਦੇ ਆ ਜਿਹੜੇ ਥੋੜੀ ਮਤਲਬ ਸਾਈਕੋ ਤਰ੍ਹਾਂ ਦੇ ਲੋਕ ਹੁੰਦੇ ਆ, ਉਹਨਾਂ ਨੂੰ ਅਜੀਬ ਤਰ੍ਹਾਂ ਦੀਆਂ ਚੀਜ਼ਾਂ ਪਸੰਦ ਹੁੰਦੀਆਂ ਨੇ। ਤੇ ਜਿਹਨੂੰ ਆਪਾਂ ਪੋਰਨੋਗ੍ਰਾਫੀ ਕਹਿੰਦੇ ਨੇ, ਇੱਕ ਰੈਗੂਲਰ ਨਾਰਮਲ ਪੋਰਨੋਗ੍ਰਾਫੀ ਹੈ, ਪਰ ਉਹਦੇ ਅੰਦਰ ਬਹੁਤ ਸਾਰੀਆਂ ਅੱਗੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਮੁਰਦਿਆਂ ਨਾਲ, ਕਈ ਛੋਟੇ ਬੱਚਿਆਂ ਦੇ ਨੂੰ ਵੀ ਨਹੀਂ ਛੱਡਦੇ, ਉਹਨਾਂ ਨਾਲ ਕਰਦੇ ਆ। ਤਾਂ ਇਹਨਾਂ ਦੇ ਅਲੱਗ ਇੱਕ ਮਾਰਕੀਟ ਆ। ਇਹ ਜਿਹੜੇ ਲੋਕ ਸੀ ਸੰਜੇ ਵਰਗੇ ਜਾਂ ਉੱਥੇ ਹੋਰ ਬਹੁਤ ਸਾਰੇ, ਇਹ ਕੀ ਕਰਦੇ ਸੀ, ਉਹਨਾਂ ਬਾਡੀਜ਼ ਦੇ ਨਾਲ ਇਹ ਸਭ ਕੁਝ ਕਰਨ ਤੋਂ ਬਾਅਦ ਉਹ ਵਾਲੇ ਵੀਡੀਓਜ਼ ਨੂੰ ਵੇਚਿਆ ਜਾਂਦਾ ਸੀ ਬਹੁਤ ਹਾਈ ਪ੍ਰਾਈਸ ਦੇ ਉੱਪਰ। ਤਾਂ ਸਿਰਫ ਇੱਕ ਚੀਜ਼ ਨਹੀਂ, ਅੰਦਰ ਉੱਥੇ ਪਤਾ ਹੀ ਨਹੀਂ ਕੀ ਕੀ ਚੱਲ ਰਿਹਾ ਸੀ ਉਸ ਹਸਪੀਟਲ ਦੇ ਵਿੱਚ। ਅਗਲੀ ਚੀਜ਼, ਸਿਰਫ ਉਹ ਵਲੰਟੀਅਰ ਹੀ ਨਹੀਂ ਸੀਗੇ ਜਿਹੜੇ ਉੱਥੇ ਰਾਤ ਤੱਕ ਵੀ ਤੁਰੇ ਫਿਰਦੇ ਰਹਿੰਦੇ ਸੀ। ਕਾਨੂੰਨ ਦੇ ਮੁਤਾਬਕ ਦਿਨ ਛਿਪਣ ਤੋਂ ਬਾਅਦ ਜਿੰਦਾ ਲੱਗ ਜਾਣਾ ਚਾਹੀਦਾ ਤੇ ਚਾਬੀ ਜਿਹੜਾ ਸਭ ਤੋਂ ਸੀਨੀਅਰ ਮੋਸਟ ਬੰਦਾ ਉਹਦੇ ਕੋਲੇ ਹੋਣੀ ਚਾਹੀਦੀ ਆ। ਤੇ ਇੱਕ ਹੋਰ ਕਾਨੂੰਨ ਹੈਗਾ ਹਸਪੀਟਲ ਦਾ, ਜੇ ਰਾਤ ਨੂੰ ਕੋਈ ਵੀ ਇਸ ਤਰ੍ਹਾਂ ਦੀ ਡੈੱਡ ਬੋਡੀ ਆਉਂਦੀ ਆ, ਉਹਨੂੰ ਅਗਲੇ ਦਰਵਾਜ਼ੇ ਤੋਂ ਨਹੀਂ ਲੈ ਕੇ ਜਾਇਆ ਜਾਊਗਾ, ਇੱਕ ਬੈਕ ਡੋਰ ਹੁੰਦਾ, ਉਹਨੂੰ ਉਹ ਖੋਲ੍ਹ ਕੇ ਉੱਥੋਂ ਦੀ ਲੈ ਕੇ ਜਾਇਆ ਜਾਊਗਾ। ਇਹ ਕਾਨੂੰਨ ਹੈਗਾ ਇੰਡੀਆ ਦਾ ਹਸਪੀਟਲਸ ਲਈ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੋ ਰਿਹਾ। ਤੇ ਕਹਿੰਦੇ ਕਿ ਜਿਹੜੇ ਵਲੰਟੀਅਰ ਸੀਗੇ ਉਹ ਆਪਣੇ ਕਈ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਉਂਦੇ ਸੀ ਇੱਥੇ। ਇੰਨੇ ਵੱਡੇ ਲੈਵਲ ਦੇ ਉੱਪਰ ਇਹ ਸਭ ਕੁਝ ਚੱਲ ਰਿਹਾ ਸੀ। ਜਦੋਂ ਉੱਥੇ ਤਲਾਸ਼ੀ ਲਈ ਗਈ ਤਾਂ ਬਹੁਤ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਉੱਥੋਂ ਮਿਲੀਆਂ ਨੇ ਅੰਦਰੋਂ ਮੁਰਦਾ ਘਰ ਦੇ ਵਿੱਚੋਂ। ਇਹ ਸਿਰਫ ਇਹ ਨਹੀਂ ਹੈਗਾ ਕਿ ਇੱਕ ਰੇਪ ਕੇਸ ਹੁੰਦਾ, ਉਸ ਤੋਂ ਬਾਅਦ ਮਰਡਰ ਹੁੰਦਾ ਤੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਆਉਂਦਾ, ਇਹੋ ਜਿਹਾ ਕੁਝ ਨਹੀਂ ਹੈਗਾ। ਹੁਣ ਤੋਂ 23 ਸਾਲ ਪਹਿਲਾਂ ਸਨ 2001 ਦੇ ਵਿੱਚ ਵੀ ਇਸ ਹਸਪੀਟਲ ਦੇ ਉੱਪਰ ਇਸੇ ਤਰ੍ਹਾਂ ਦੇ ਬਲੇਮ ਲੱਗੇ ਸੀਗੇ, ਸੇਮ ਐਸੇ ਤਰ੍ਹਾਂ ਦੀ ਐਲੀਗੇਸ਼ਨਸ ਲੱਗੀਆਂ ਸੀਗੀਆਂ ਡੈੱਡ ਬੋਡੀਜ਼ ਦੇ ਨਾਲ ਇਹ ਸਭ ਕੁਝ ਕਰਨ ਦੀਆਂ। ਤੇ ਉਸ ਟਾਈਮ ਦੇ ਉੱਪਰ ਇਹ ਸਾਰਾ ਕੁਝ ਜਦੋਂ ਰੌਲਾ ਪਿਆ, ਉਸ ਤੋਂ ਬਾਅਦ ਇੱਕ ਸਟੂਡੈਂਟ ਦੀ ਉੱਥੇ ਡੈਥ ਹੁੰਦੀ ਆ। ਉਹ ਵੀ ਇਸੇ ਤਰ੍ਹਾਂ ਹੀ 4th year medical student ਸੀ, ਮਤਲਬ ਉਹਦੇ ਡਾਕਟਰ ਬਣਨ ਦੇ ਵਿੱਚ ਸਿਰਫ ਕੁਝ ਟਾਈਮ ਰਹਿੰਦਾ ਸੀਗਾ। ਉਹ ਸਟੂਡੈਂਟ ਦਾ ਨਾਮ ਸੀਗਾ ਸੁਮਿਤਰਾ ਬਿਸਵਾਸ, ਇਹ ਲੜਕਾ ਸੀ ਉੱਥੋਂ ਦਾ, ਤੇ ਉਹਦਾ ਕਤਲ ਹੋਇਆ। ਉਹਦੇ ਜਿਹੜੇ ਮਦਰ ਸੀਗੇ, ਉਹਦੇ ਮਾਤਾ ਜੀ ਸੀ ਤੇ ਉਹਦੇ ਦੋਸਤ ਸੀ, ਉਹਨਾਂ ਨੇ ਇਹੀ ਚੀਜ਼ ਬੋਲੀ ਸੀ ਕਿ ਸੁਮਿਤਰਾ ਬਿਸਵਾਸ ਨੂੰ ਜੋ ਵੀ ਹਸਪੀਟਲ ਤੇ ਕਾਲਜ, ਕਿਉਂਕਿ ਹਸਪੀਟਲ ਵੀ ਆ ਤੇ ਕਾਲਜ ਵੀ ਆ, ਤੇ ਉੱਥੇ ਜੋ ਵੀ ਹੋ ਰਿਹਾ ਉਹਨੂੰ ਇਹਦਾ ਪਤਾ ਸੀਗਾ, ਕਿਉਂਕਿ ਇੰਨਾ ਸਭ ਕੁਝ ਓਪਨ ਹੋ ਰਿਹਾ ਉੱਥੇ, ਉੱਥੇ ਹਰੇਕ ਨੂੰ ਇਹ ਚੀਜ਼ ਪਤਾ। ਪਰ ਉਹਨੇ ਇਸ ਚੀਜ਼ ਦੀ ਧਮਕੀ ਦਿੱਤੀ ਕਿ ਮੈਂ ਸਾਰਾ ਕੁਝ ਤੁਹਾਡਾ ਡਿਸਕਲੋਜ਼ ਕਰ ਦੂੰ, ਮੈਂ ਤੁਹਾਡੀ ਪੋਲ ਖੋਲ ਕਰ ਦੂੰਗਾ ਜੋ ਤੁਸੀਂ ਕਰ ਰਹੇ ਹੋ। ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਇਹਦੇ ਬਾਰੇ ਕੁਝ ਦੱਸ ਦਿੰਦਾ ਤੇ ਮਤਲਬ ਗਵਾਹ ਬਣਦਾ, ਕਿਉਂਕਿ ਰੌਲਾ ਪੈ ਰਿਹਾ ਸੀਗਾ, ਉਹਦਾ ਕਤਲ ਹੋ ਜਾਂਦਾ। ਤੇ ਦਿਲਚਸਪ ਚੀਜ਼ ਇਹ ਹੈਗੀ ਆ ਕਿ ਜਿਹੜੀ ਪੁਲਿਸ ਆ, ਉਸ ਤੋਂ ਬਾਅਦ ਕੁਝ ਸਾਲਾਂ ਤੋਂ ਬਾਅਦ ਇਸ ਕੇਸ ਨੂੰ ਇੱਕ ਅਨਸੋਲਵਡ ਕੇਸ ਦੀ ਤਰ੍ਹਾਂ ਮੰਨ ਲੈਂਦੀ ਆ ਕਿ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਸੁਮਿਤਰਾ ਵਿਸ਼ਵਾਸ ਦਾ ਕਤਲ ਕਿਹਨੇ ਕੀਤਾ, ਜਦੋਂ ਕਿ ਉਹਦੇ ਦੋਸਤ ਤੇ ਉਹਦੇ ਜਿਹੜੇ ਮਦਰ ਨੇ ਉਹ ਕਹਿੰਦੇ ਆ ਕਿ ਸਾਨੂੰ ਪਤਾ ਕਿ ਇਹਦਾ ਕਤਲ ਕਿਹਨੇ ਕੀਤਾ। ਤੇ ਪਰ ਇਸ ਤਰ੍ਹਾਂ ਹੀ ਆ ਕਿ ਜਿਹੜੀ ਪਾਵਰ ਆ, ਪੁਲਿਸ ਆ, ਉਹ ਸਭ ਕੁਝ ਇਸੇ ਤਰ੍ਹਾਂ ਹੀ ਕੰਮ ਕਰਦੇ ਆ। ਬਾਕੀ ਜਿਹੜਾ ਬਾਡੀਜ਼ ਦਾ ਨਾਲ ਰਿਲੇਟਡ ਚੀਜ਼ਾਂ ਹੈਗੀਆਂ ਨੇ, ਇਹ ਕਰੋਨਾ ਤੋਂ ਬਾਅਦ ਬਹੁਤ ਜ਼ਿਆਦਾ ਵਧੀਆਂ ਨੇ। ਇਹ ਵਾਲੇ ਇਨਸੀਡੈਂਟ ਸਪੈਸ਼ਲੀ ਬਾਡੀਜ਼ ਨੂੰ ਵੇਚ ਦੇਣਾ, ਉਹਨਾਂ ਦੇ ਅੰਗ ਕੱਢ ਕੇ ਵੇਚ ਦੇਣਾ, ਕਿਉਂਕਿ ਕਰੋਨਾ ਦੇ ਟਾਈਮ ਦੇ ਉੱਪਰ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਲੋਕਾਂ ਦੀ ਮੌਤ ਹੋਈ ਕਿ ਨਾ ਤਾਂ ਰਿਸ਼ਤੇਦਾਰਾਂ ਨੂੰ ਕੁਝ ਸਮਝ ਲੱਗ ਰਹੀ ਸੀ ਤੇ ਨਾ ਹਸਪੀਟਲਸ ਨੂੰ ਸਮਝ ਲੱਗ ਰਹੀ ਸੀ ਕਰਨਾ ਕੀ ਆ। ਤਾਂ ਉਦੋਂ ਬਹੁਤ ਸਾਰੇ ਹਰ ਕਿਤੇ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਹੁੰਦੇ, ਹਰ ਕਿਤੇ ਹੁੰਦੇ। ਬਹੁਤ ਸਾਰੇ ਡਾਕਟਰ ਇਹੋ ਜਿਹੇ ਵੀ ਵਿਚਾਰੇ ਰਹੇ ਆ ਜਿਨ੍ਹਾਂ ਨੇ ਦਿਨ ਰਾਤ ਕੰਮ ਕੀਤਾ ਤੇ ਉਹ ਖੁਦ ਹੀ ਉਸ ਵਾਇਰਸ ਦੇ ਬਾਅਦ ਦੇ ਵਿੱਚ ਲੋਕਾਂ ਦੀ ਹੈਲਪ ਕਰਦੇ ਖੁਦ ਹੀ ਸ਼ਿਕਾਰ ਹੋ ਗਏ ਤੇ ਖੁਦ ਵੀ ਵਿਚਾਰੇ ਮਤਲਬ ਇਸ ਜਹਾਨ ਤੋਂ ਚਲੇ ਗਏ। ਬਹੁਤ ਸਾਰੀਆਂ ਐਗਜ਼ਾਮਪਲ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਨੇ ਪਰਸਨਲੀ ਆਪਣੇ ਲੈਵਲ ਦੇ ਉੱਪਰ ਕੰਮ ਕੀਤਾ। ਪਰ ਹਰ ਕਿਤੇ ਹੀ, ਹਰ ਡਿਪਾਰਟਮੈਂਟ, ਹਰ ਸ਼ਹਿਰ ਦੇ ਵਿੱਚ ਗੰਦੇ ਲੋਕ ਵੀ ਆ ਜਿਹੜੇ ਹਮੇਸ਼ਾ ਕਿਸੇ ਵੀ ਲੋਕਾਂ ਦੀ ਬੁਰੀ ਸਥਿਤੀ ਦਾ ਫਾਇਦਾ ਉਠਾਉਂਦੇ ਆ। ਤਾਂ ਮੈਡੀਕਲ ਡਿਪਾਰਟਮੈਂਟ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਉਸ ਟਾਈਮ ਦੇ ਉੱਪਰ ਜਿਹੜੀਆਂ ਬਾਡੀ ਸੀਗੀਆਂ ਉਹਨਾਂ ਬਦਕਿਸਮਤ ਲੋਕਾਂ ਦੀਆਂ, ਉਹਨਾਂ ਨੂੰ ਬਾਅਦ ਦੇ ਵਿੱਚ ਇਸ ਤਰ੍ਹਾਂ ਵੇਚਿਆ। ਪਰ ਜਿਹੜੀ ਸਭ ਤੋਂ ਵੱਡਾ ਐਲੀਗੇਸ਼ਨ ਲੱਗ ਰਿਹਾ ਇਸ ਹਸਪੀਟਲ ਦੇ ਉੱਪਰ, ਉਹ ਹੈਗਾ ਨੈਕਰੋਫੀਲੀਆ ਦਾ, ਜਿਹੜੀਆਂ ਉਹ ਡੈੱਡ ਬੋਡੀਜ਼ ਨੇ ਉਹਨਾਂ ਦੇ ਨਾਲ ਇਹ ਸਭ ਕੁਝ ਕਰਨ ਦਾ ਤੇ ਉਹ ਵਾਲੇ ਵੀਡੀਓਜ਼ ਬਣਾ ਕੇ ਅੱਗੇ ਵੇਚਣ ਦਾ। ਤਾਂ ਇਹ ਸੀਗੀ ਇੱਕ ਨਿਊਜ਼ ਇਸ ਹਸਪੀਟਲ ਦੇ ਨਾਲ, ਬਹੁਤ ਵੱਡੀ ਇੱਕ ਨਿਊਜ਼ ਆਈ ਆ। ਤਾਂ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ। ਤੁਹਾਡੇ ਕੀ ਵਿਚਾਰ ਨੇ ਇਹ ਸਾਰੀਆਂ ਚੀਜ਼ਾਂ ਬਾਰੇ, ਤੇ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ ਮੈਨੂੰ। ਤੇ ਹੁਣ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ।